ਸਵਾਗਤ ਹੈ ਸਾਰੇ ਹੀ ਕੈਂਡੀਡੇਟ ਦਾ Best Future Education channel ਉੱਪਰ। ਜੋ ਬਾਬਾ ਫਰੀਦ University of Health Science Faridkot ਅੰਦਰ ਜੋ ਡਰਾਈਵਰ ਦੀ ਭਰਤੀ ਆਈ ਸੀ ਐਂਡ ਜਿਸ ਦਾ ਜੋ ਲਿਖਤੀ ਐਗਜ਼ਾਮ ਹੋਇਆ ਸੀ, ਹੁਣ ਜੋ document verification and driving test ਲਈ ਜੋ ਲਿਸਟ ਜਾਰੀ ਕਰ ਦਿੱਤੀ ਗਈ ਹੈ ਐਂਡ ਡੇਟ ਜਾਰੀ ਕਰ ਦਿੱਤੀ ਗਈ ਹੈ। ਇਸ ਵੀਡੀਓ ਅੰਦਰ ਤੁਹਾਨੂੰ ਪੂਰੀ ਡਿਟੇਲ ਵਿੱਚ ਜਾਣਕਾਰੀ ਦੇਵਾਂਗੇ। ਉਸ ਤੋਂ ਪਹਿਲਾਂ ਜੇਕਰ ਚੈਨਲ ਤੇ ਫਸਟ ਵਾਰ ਵਿਜ਼ਿਟ ਕੀਤਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ ਐਂਡ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦੇਣਾ। ਤਾਂ ਇਹ ਤੁਸੀਂ ਨੋਟੀਫਿਕੇਸ਼ਨ ਦੇਖ ਸਕਦੇ ਹੋ ਜੋ ਯੂਨੀਵਰਸਿਟੀ ਵੱਲੋਂ ਜਾਰੀ ਕੀਤਾ ਗਿਆ ਹੈ। ਜੋ ਇਹ ਐਡਵਰਟਾਈਜ਼ਮੈਂਟ ਸੀ 23/24 ਐਂਡ ਜੋ 27/24, ਠੀਕ ਹੈ ਜੀ, ਇਹ ਦੋ ਐਡਵਰਟਾਈਜ਼ਮੈਂਟ ਸੀ ਐਂਡ ਇਹਨਾਂ ਦੀ ਜੋ ਐਗਜ਼ਾਮ ਹੋਇਆ ਸੀਗਾ, ਪ੍ਰੀਖਿਆ ਹੋਈ ਸੀਗੀ, 24 ਜਨਵਰੀ ਨੂੰ ਹੋਈ ਸੀ, ਠੀਕ ਹੈ ਜੀ। ਤਾਂ ਹੁਣ ਜੋ ਲਿਖਤੀ ਪ੍ਰੀਖਿਆ ਉਪਰੰਤ, ਮਤਲਬ ਕਿ ਹੁਣ ਨੈਕਸਟ ਜੋ ਪੜਾਅ ਹੈਗਾ, ਡਰਾਈਵਿੰਗ ਟੈਸਟ ਹੋਣਾ ਤੁਹਾਡਾ ਐਂਡ ਡਾਕੂਮੈਂਟ ਵੈਰੀਫਿਕੇਸ਼ਨ ਹੋਣੀ ਹੈ। ਇਹ ਦੋ ਡੇਟਾਂ ਨੂੰ ਹੋਣੀ ਹੈ, 20 ਮਾਰਚ ਤੇ 21 ਮਾਰਚ ਨੂੰ, ਠੀਕ ਹੈ ਜੀ। ਯੂਨੀਵਰਸਿਟੀ ਨਰਸਿੰਗ ਕਾਲਜ ਫਰੀਦਕੋਟ ਵਿਖੇ 10 ਵਜੇ ਹੋਣੀ ਹੈ, ਠੀਕ ਹੈ ਜੀ। ਤਾਂ ਇੱਥੇ ਤੁਸੀਂ ਦੇਖ ਸਕਦੇ ਹੋ, ਤੁਹਾਡੇ ਜੋ ਡਾਕੂਮੈਂਟ ਵੈਰੀਫਿਕੇਸ਼ਨ ਵੀ ਹੋਣੀ ਹੈ ਉਸੇ ਸੇਮ ਦਿਨ 10 ਵਜੇ ਐਂਡ ਤੁਹਾਡਾ ਡੋਪ ਟੈਸਟ ਵੀ ਹੋਵੇਗਾ 11 ਵਜੇ ਐਂਡ ਡਰਾਈਵਿੰਗ ਟੈਸਟ ਤੁਹਾਡਾ 12 ਵਜੇ ਹੋਵੇਗਾ, ਯੂਨੀਵਰਸਿਟੀ ਨਰਸਿੰਗ ਕਾਲਜ ਫਰੀਦਕੋਟ। ਜਿਨ੍ਹਾਂ ਕੈਂਡੀਡੇਟ ਦਾ ਲਿਸਟ ਵਿੱਚ ਨਾਮ ਹੈ ਤਾਂ ਉਹਨਾਂ ਨੇ ਦੇਖ ਲੈਣਾ ਹੈ, ਠੀਕ ਹੈ ਜੀ। ਤੇ ਤੁਹਾਡੀ ਡਾਕੂਮੈਂਟ ਵੈਰੀਫਿਕੇਸ਼ਨ ਜੋ ਯੂਨੀਵਰਸਿਟੀ ਵੱਲੋਂ ਫੀਸ ਲਈ ਜਾਂਦੀ ਹੈਗੀ, ਜਨਰਲ ਕੈਟਾਗਰੀ ਲਈ ਜੋ 1000 ਰੁਪਿਆ ਫੀਸ ਰਹੇਗੀ ਐਂਡ ਸਿਰਫ ਐਸਸੀ ਲਈ ਜੋ 500 ਰੁਪਿਆ ਫੀਸ ਰਹੇਗੀ, ਠੀਕ ਹੈ ਜੀ। ਜਨਰਲ ਤੇ ਹੋਰ ਕੈਟਾਗਰੀ ਹੈ, ਉਹਨਾਂ ਲਈ 1000 ਰੁਪਿਆ ਫੀਸ ਪੇ ਕਰਨੀ ਪਏਗੀ ਉਹਨਾਂ ਨੂੰ ਐਂਡ ਐਸਸੀ ਕੈਂਡੀਡੇਟ ਨੂੰ ਜੋ 500 ਰੁਪਿਆ ਫੀਸ ਪੇ ਕਰਨੀ ਪੈਣੀ ਹੈ। ਤਾਂ ਹੁਣ ਤੁਹਾਨੂੰ ਲਿਸਟ ਦਿਖਾ ਦਿੰਦੇ ਹਾਂ, ਤੁਹਾਡਾ ਲਿਸਟ ਅਕੋਰਡਿੰਗ ਜੋ ਨਾਮ ਦਿੱਤਾ ਗਿਆ ਹੈ। ਤਾਂ ਇਹ ਤੁਸੀਂ ਲਿਸਟ ਦੇਖਣ ਲਈ ਤੁਸੀਂ ਯੂਨੀਵਰਸਿਟੀ ਦੀ ਵੈਬਸਾਈਟ ਤੇ ਵਿਜ਼ਿਟ ਕਰ ਸਕਦੇ ਹੋ, bfuhs.ggsmsch.org, ਠੀਕ ਹੈ ਜੀ। ਐਂਡ ਨੀਚੇ ਸਕਰੋਲ ਡਾਊਨ ਕਰੋਗੇ ਤਾਂ ਤੁਹਾਨੂੰ ਜੋ ਨੋਟਿਸ ਬੋਰਡ ਅੰਦਰ ਰਿਕਰੂਟਮੈਂਟ ਨੋਟਿਸ, ਠੀਕ ਹੈ ਜੀ, ਇੱਥੇ ਹੀ ਅਪਡੇਟ ਮਿਲ ਜਾਣੀ ਹੈਗੀ ਜੋ ਅੱਜ ਦੀ ਹੈ। ਨੋਟਿਸ ਐਂਡ ਲਿਸਟ ਹੈ ਜੋ driving test document verification related, ਠੀਕ ਹੈ। ਇੱਥੋਂ ਤੁਸੀਂ ਨੋਟਿਸ ਡਾਊਨਲੋਡ ਕਰੋਗੇ ਐਂਡ ਨੀਚੇ ਹੀ ਜੋ ਲਿਸਟ ਦਾ ਲਿੰਕ ਦਿੱਤਾ ਗਿਆ ਹੈ, ਤੁਸੀਂ ਲਿਸਟ ਤੇ ਕਲਿੱਕ ਕਰ ਲੈਣਾ ਹੈ। ਤਾਂ ਤੁਸੀਂ ਦੇਖ ਸਕਦੇ ਹੋ ਜੋ ਇਹ ਕੈਂਡੀਡੇਟ ਦੀ ਉਹ ਲਿਸਟ ਜਾਰੀ ਕੀਤੀ ਗਈ ਹੈ ਜਿਨ੍ਹਾਂ ਦਾ 20 ਮਾਰਚ ਨੂੰ ਹੈ, ਠੀਕ ਹੈ ਜੀ। ਤੁਹਾਡਾ ਜੋ ਡਾਕੂਮੈਂਟ ਵੈਰੀਫਿਕੇਸ਼ਨ, ਡੋਪ ਟੈਸਟ, ਤੁਹਾਡਾ ਨਾਮ ਦਿੱਤਾ ਗਿਆ ਹੈ, ਕੈਟਾਗਰੀ ਦਿੱਤੀ ਗਈ ਹੈ, ਤੁਹਾਡੇ ਰੋਲ ਨੰਬਰ ਦਿੱਤੇ ਗਏ ਨੇ, ਤਾਂ ਤੁਸੀਂ ਚੈੱਕ ਕਰ ਸਕਦੇ ਹੋ 20 ਮਾਰਚ ਨੂੰ ਐਂਡ 21 ਮਾਰਚ ਨੂੰ, ਠੀਕ ਹੈ ਜੀ। ਤੁਸੀਂ ਇਹ ਲਿਸਟ ਡਾਊਨਲੋਡ ਕਰਕੇ ਆਪਣਾ ਨਾਮ ਚੈੱਕ ਕਰ ਲੈਣਾ ਹੈ ਐਂਡ ਆਪਣੇ ਸਾਰੇ ਹੀ ਓਰੀਜਨਲ ਡਾਕੂਮੈਂਟ ਲੈ ਕੇ ਜਾਣੇ ਨੇ ਤੁਸੀਂ। ਐਂਡ ਜੇਕਰ ਤੁਹਾਡੇ ਕੋਲ ਐਕਸਪੀਰੀਅੰਸ ਆ, ਆਪਦਾ ਐਕਸਪੀਰੀਅੰਸ ਤੁਸੀਂ ਲੈ ਕੇ ਜਾਣਾ ਹੈ, ਠੀਕ ਹੈ ਜੀ। ਓਰੀਜਨਲ ਲੈ ਕੇ ਜਾਣੇ ਨੇ, ਇੱਕ ਇੱਕ ਉਹਨਾਂ ਦੀ ਜੋ ਫੋਟੋ ਕਾਪੀ ਤੁਸੀਂ ਲੈ ਕੇ ਜਾਣੀ ਹੈ, ਠੀਕ ਹੈ ਜੀ। ਇਸ ਤੋਂ ਇਲਾਵਾ ਤੁਹਾਡਾ ਕੋਈ ਵੀ ਸਵਾਲ ਹੋਵੇ, ਤੁਸੀਂ ਕਮੈਂਟ ਬਾਕਸ ਵਿੱਚ ਜ਼ਰੂਰ ਪੁੱਛਣਾ ਐਂਡ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦੇਣਾ। ਧੰਨਵਾਦ।